ਤਕਰੀਬਨ ਪਿਆਰਿਓ 15-20 ਮਿੰਟ, ਅੱਧੇ ਘੰਟੇ ਦੇ ਵਿੱਚ ਆਪਾਂ ਜਪਜੀ ਸਾਹਿਬ ਦਾ ਪਾਠ ਜਿਹੜਾ ਉਹ ਪੜ੍ਹ ਲੈਂਦੇ ਹਾਂ। ਪਰ ਜੇ ਕੋਈ ਸਾਨੂੰ ਇਹ ਸਵਾਲ ਪੁੱਛ ਲਵੇ ਕਿ ਜਪਜੀ ਸਾਹਿਬ ਦੇ ਵਿੱਚ ਪੰਜ ਖੰਡ ਆਉਂਦੇ ਨੇ, ਗੁਰੂ ਨਾਨਕ ਪਾਤਸ਼ਾਹ ਨੇ ਗਿਆਨ ਦਿੱਤਾ ਆ, ਦੱਸੋ ਉਹ ਪੰਜ ਖੰਡਾਂ ਦਾ ਕੀ ਮਤਲਬ ਹੈ? ਤੇ ਗੁਰੂ ਪਿਆਰਿਓ, ਇਸ ਚੀਜ਼ ਦਾ ਜਵਾਬ ਦੇਣਾ ਸਾਡੇ ਵਾਸਤੇ ਔਖਾ ਹੋ ਜਾਏਗਾ। ਕਿਉਂ? ਇਹਦਾ ਕਾਰਨ ਵੀ ਇਹ ਹੈ ਪਿਆਰਿਓ, ਕਿਉਂਕਿ ਆਪਾਂ ਕਦੇ ਇਹਨਾਂ ਚੀਜ਼ਾਂ ਨੂੰ ਵਿਚਾਰਨ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਇਹ ਪੰਜ ਖੰਡ ਸਾਡੇ ਮਨ ਦਾ ਇੱਕ ਸਫ਼ਰ ਹੈ। ਸਾਡੇ ਮਨ ਨੇ ਧਰਮ ਖੰਡ ਤੋਂ ਸਫ਼ਰ ਸ਼ੁਰੂ ਕਰਨਾ ਹੈ ਤੇ ਸੱਚਖੰਡ ਤੱਕ ਆਪਾਂ ਪਹੁੰਚਣਾ ਹੈ। ਉਹਦੇ ਵਾਸਤੇ ਸਾਡੇ ਮਨ ਦੀ ਘਾੜਤ ਹੈ, ਸਾਡੇ ਮਨ ਦੀ ਮਿਹਨਤ ਹੈ, ਸਾਡੇ ਮਨ ਦੀ ਘਾਲਣਾ ਹੈ। ਸਰੀਰ ਕਰਕੇ ਤੇ ਆਪਾਂ ਪੜ੍ਹ ਲਿਆ, ਪਰ ਮਨ ਪਿਆਰਿਓ ਅਜੇ ਕਿਸੇ ਅਵਸਥਾ ਤੇ ਨਹੀਂ ਪਹੁੰਚਿਆ। ਕਿਉਂ? ਕਿਉਂਕਿ ਜੋ ਚੀਜ਼ ਆਪਾਂ ਪੜ੍ਹ ਰਹੇ ਹਾਂ, ਆਪਾਂ ਉਹਦੇ ਉੱਤੇ ਅਮਲ ਨਹੀਂ ਕਰਦੇ ਪਏ। ਸੋ ਅੱਜ ਦੀ ਵੀਡੀਓ ਆਪਾਂ ਇਸੇ ਚੀਜ਼ ਦੇ ਉੱਤੇ ਬਣਾਈ ਹੈ, ਇਹ ਪੰਜ ਖੰਡਾਂ ਦੇ ਉੱਤੇ ਕਿਵੇਂ ਸਾਡੇ ਮਨ ਨੇ ਸਫ਼ਰ ਕਰਨਾ ਹੈ, ਕਿਵੇਂ ਜਿਹੜਾ ਪੰਜਵੇਂ ਨੰਬਰ ਉੱਤੇ ਗੁਰੂ ਨਾਨਕ ਪਾਤਸ਼ਾਹ ਨੇ ਸੱਚਖੰਡ ਦੀ ਗੱਲ ਕੀਤੀ ਹੈ, ਉਸ ਸੱਚਖੰਡ ਤੱਕ ਆਪਾਂ ਕਿਵੇਂ ਪਹੁੰਚਣਾ ਹੈ, ਕਿਵੇਂ ਜਿਉਂਦੇ ਜੀ ਹੀ ਆਪਾਂ ਸੱਚਖੰਡ ਨੂੰ ਵੇਖ ਕੇ ਆਪਣੇ ਮਨ ਨੂੰ ਨਿਹਾਲ ਕਰਨਾ ਹੈ, ਕਿਵੇਂ ਸੱਚਖੰਡ ਵਿੱਚ ਬੈਠੇ ਪਰਮੇਸ਼ਰ ਦੇ ਨਾਲ ਆਪਾਂ ਮਿਲਾਪ ਕਰ ਸਕਦੇ ਹਾਂ, ਕਿਵੇਂ ਕਿਸ ਤਰੀਕੇ ਨਾਲ ਆਪਾਂ ਸੱਚਖੰਡ ਤੱਕ ਪਹੁੰਚ ਸਕਦੇ ਹਾਂ। ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਕਿਹੜਾ ਤਰੀਕਾ ਦੱਸਿਆ ਹੈ, ਕਿਹੜੀ ਸਰਮਖੰਡ ਦੀ ਅਵਸਥਾ ਹੈ, ਕਿਹੜੀ ਕਰਮਖੰਡ ਦੀ ਅਵਸਥਾ ਹੈ, ਕਿਹੜੇ ਪ੍ਰਚੰਡ ਗਿਆਨ ਦੀ ਗੁਰੂ ਨਾਨਕ ਪਾਤਸ਼ਾਹ ਨੇ ਗੱਲ ਕੀਤੀ ਹੈ ਤੇ ਕਿਹੜਾ ਧਰਮਖੰਡ ਹੈ ਜਿਸ ਧਰਮਖੰਡ ਦੇ ਵਿੱਚ ਇਹ ਸਾਰਾ ਸੰਸਾਰ ਸਮਾਇਆ ਹੋਇਆ ਹੈ। ਇਹ ਸਾਰੀਆਂ ਬਰੀਕੀਆਂ ਆਪਾਂ ਸਰਲ ਸ਼ਬਦਾਂ ਦੇ ਵਿੱਚ ਜਿੰਨੀ ਕੁ ਮਾਲਕ ਨੇ ਸੋਝੀ ਦਿੱਤੀ ਹੈ, ਉਸ ਹਿਸਾਬ ਨਾਲ ਵਿਚਾਰਨ ਦੀ ਕੋਸ਼ਿਸ਼ ਕਰਾਂਗੇ। ਸੋ ਪਿਆਰਿਓ, ਇੱਕ ਵਾਰੀ ਆਪਣੇ ਗਿਆਨ ਹਉਮੈ ਨੂੰ ਛੱਡ ਕੇ ਆਓ ਫੇਰ ਇੱਕ ਵਾਰ ਆਪਾਂ ਇਸ ਵੀਡੀਓ ਨੂੰ ਸਮਝੀਏ, ਇਸ ਵੀਡੀਓ ਨੂੰ ਜਾਣੀਏ। ਜਿਹੜੇ ਵੀ ਜੀਵ ਡੇਲੀ ਪਾਠ ਕਰਦੇ ਆ, ਜਿਨ੍ਹਾਂ ਨੂੰ ਇਹ ਬਾਣੀ ਦੀਆਂ ਤੁਕਾਂ, ਇਹ ਸ਼ਬਦ ਜਿਹੜੇ ਆ ਜ਼ੁਬਾਨੀ ਯਾਦ ਹੋ ਚੁੱਕੇ ਆ, ਇੰਨੇ ਇੰਨੇ ਸਾਲ ਹੋ ਗਏ ਆ ਸਾਨੂੰ ਬਾਣੀ ਪੜ੍ਹਦਿਆਂ, ਪਰ ਪਿਆਰਿਓ ਆਪਾਂ ਇਹਨਾਂ ਬਰੀਕੀਆਂ ਨੂੰ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ। ਸੋ ਇਹਨਾਂ ਨੂੰ ਆਪਾਂ ਸਮਝੀਏ ਵੀ, ਇਹਦੇ ਤੇ ਪ੍ਰੈਕਟੀਕਲ ਵੀ ਕਰੀਏ ਤੇ ਅਜੇ ਵੀ ਸਮਾਂ ਸਾਡੇ ਕੋਲ ਹੈ, ਆਪਾਂ ਇਹਨਾਂ ਸ਼ਬਦਾਂ ਦੇ ਉੱਤੇ ਅਮਲ ਕਰਕੇ, ਇਹੀ ਗੁਰਬਾਣੀ ਦੀਆਂ ਤੁਕਾਂ ਦੇ ਉੱਤੇ ਅਮਲ ਕਰਕੇ ਪਿਆਰਿਓ ਆਪਣਾ ਜੀਵਨ ਸਵਾਰ ਸਕਦੇ ਹਾਂ। ਪਰ ਜੇ ਪ੍ਰੈਕਟੀਕਲ ਕਰਾਂਗੇ, ਸ਼ਰਤ ਇਹ ਹੈ ਕਿ ਸਾਡਾ ਪ੍ਰੈਕਟੀਕਲ ਹੋਣਾ ਚਾਹੀਦਾ ਹੈ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਸਾਰਾ ਹੀ ਇਹ ਗਿਆਨ ਦੇਣ ਦੀ ਕੋਸ਼ਿਸ਼ ਕਰਾਂਗੇ। ਸੋ ਆਓ ਇਸ ਵੀਡੀਓ ਨੂੰ ਸਮਝੋ ਤੇ ਆਪਾਂ ਜਾਣੀਏ ਕਿ ਗੁਰੂ ਨਾਨਕ ਪਾਤਸ਼ਾਹ ਨੇ ਜਪਜੀ ਸਾਹਿਬ ਵਿੱਚ ਕਿਹੜੇ ਪੰਜ ਖੰਡਾਂ ਦੀ ਗੱਲ ਕੀਤੀ ਹੈ ਤੇ ਕਿਵੇਂ ਸਾਡੇ ਮਨ ਨੇ ਸੱਚਖੰਡ ਤੱਕ ਪਹੁੰਚਣਾ ਹੈ।